ਮਹਿਲਾਵਾਂ ਨੇ ਰੱਖਿਆ ਆਪਣੇ ਪਤੀ ਦੀ ਲੰਮੀ ਉਮਰ ਦੇ ਲਈ ਕਰਵਾ ਚੌਥ ਦਾ ਵਰਤ। ਸ਼ਹਿਰ ਧਾਰੀਵਾਲ, ਪਿੰਡ ਫੱਜੂਪੁਰ ਦੇ ਵਿੱਚ ਮਹਿਲਾਵਾਂ ਦੇ ਵੱਲੋਂ ਆਪਣੇ ਪਤੀ ਦੀ ਲੰਮੀ ਉਮਰ ਦੇ ਲਈ ਵਰਤ ਰੱਖਿਆ ਗਿਆ, ਜਿਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਦੱਸਿਆ ਕਿ ਭਾਗਾਂ ਵਾਲੀਆਂ ਮਹਿਲਾਵਾਂ ਹਨ ਜੋ ਆਪਣੇ ਪਤੀ ਦੀ ਲੰਮੀ ਉਮਰ ਦੇ ਲਈ ਵਰਤ ਰੱਖ ਪਾਉਂਦੀਆਂ ਹਨ। ਮਹਿਲਾਵਾਂ ਨੇ ਦੱਸਿਆ ਕਿ ਇਸ ਦਿਨ ਔਰਤਾਂ ਹਾਰ ਸ਼ਿੰਗਾਰ ਕਰਦੀਆਂ ਹਨ ਅਤੇ ਆਪਣੇ ਪਤੀ ਦੀ ਲੰਮੀ ਉਮਰ ਦੇ ਲਈ ਵਰਤ ਰੱਖਦੀਆਂ ਹਨ। ਜਦ ਰਾਤ ਨੂੰ ਚੰਦਰਮਾ ਨਿਕਲਦਾ ਹੈ ਤਾਂ ਉਸ ਨੂੰ ਅਰਘ ਦੇ ਕੇ ਆਪਣਾ ਵਰਤ ਪੂਰਾ ਕਰਦੀਆਂ ਹਨ।
हाथों में पूजा की थाली, आई रात सुहागों वाली।
ओ चांद को देखूं, हाथ में जोड़ूं, करवा चौथ का व्रत मैं तोड़ूं।
तेरे हाथ से पीकर पानी, दासी से बन जाऊं रानी। आज की रात जो मांगे कोई वो पा जाए रे।
घर आजा परदेसी, तेरा देस बुलाए रे। घर आजा परदेसी, तेरा देस बुलाए रे।
ਕਰਵਾ ਚੌਥ ਦਾ ਤਿਉਹਾਰ ਇਸਤਰੀਆਂ ਆਪਣੇ ਪਤੀ ਦੀ ਲੰਬੀ ਉਮਰ ਵਾਸਤੇ ਮਨਾਉਂਦੀਆਂ ਹਨ ਤੇ ਇਹਨਾਂ ਦੇ ਲਈ ਉਹ ਸਵੇਰੇ ਚਾਰ ਵਜੇ ਉੱਠ ਕੇ ਸਰਗੀ ਵਗੈਰਾ ਖਾਂਦੀਆਂ ਹਨ ਤੇ ਇਸ ਵੇਲੇ ਉਹ ਬ- ਕਥਾ ਵਗੈਰਾ ਸੁਣ ਕੇ ਤੇ ਅਰਘ ਚੰਦਰਮਾ ਨੂੰ ਅਰਘ ਦੇ ਕੇ ਆਪਣੇ ਵਰਤ ਨੂੰ ਪੂਰਾ ਕਰਦੀਆਂ ਨੇ। ਕੀ ਖਾਂਦੀਆਂ ਨੇ?
ਉਹਦੇ ਬਾਅਦ ਸਾਰਾ ਦਿਨ
ਭੁੱਖੇ ਪਿਆਸੀ ਨਿਰਜਲਾ ਵਰਤ ਰੱਖਦੀਆਂ ਹਨ।
ਕਰਵਾ ਚੌਥ ਦੇ ਵਰਤ ਦੀ ਸਾਰਿਆਂ ਨੂੰ ਬਹੁਤ ਰੀਝ ਹੁੰਦੀ ਹੈ, ਕਿਉਂਕਿ ਇਹ ਪਤੀ ਦੀ ਲੰਮੀ ਉਮਰ ਲਈ ਰੱਖਿਆ ਜਾਂਦਾ ਹੈ। ਇਹ ਸੁਹਾਗਣ ਇਸਤਰੀਆਂ ਆਪਣੇ ਪਤੀ ਦੀ ਲੰਬੀ ਅ, ਆਯੂ ਲਈ ਰੱਖਦੀਆਂ ਨੇ, ਉਮਰ ਲਈ ਰੱਖਦੀਆਂ ਨੇ। ਤੇ ਸਵੇਰੇ ਸਵਤੇ ਉੱਠ ਕੇ ਉਹ ਸਰਗੀ ਵੇਲੇ ਤਿਆਰ ਹੋ ਕੇ ਤੇ ਆਪਣੇ ਸੁਹਾਗ ਲਈ ਸਰ- ਅ, ਜੋ ਸਾਸੂ ਮਾਂ ਦੁਆਰਾ ਦਿੱਤੀ ਜਾਂਦੀ ਸਰਗੀ ਨੂੰ ਖਾਂਦੀਆਂ ਨੇ ਤੇ ਉਹਨਾਂ ਦੇ ਪਿਆਰ, ਉਹਨਾਂ ਦੇ ਆਸ਼ੀਰਵਾਦ ਨਾਲ ਇਹ ਵਰਤ ਦੀ ਸ਼ੁਰੂਆਤ ਕਰਦੀਆਂ ਨੇ। ਤੇ ਉਸ ਤੋਂ ਬਾਅਦ ਸਾਰਾ ਦਿਨ ਨਿਰਜਲ ਰਹਿ ਕੇ ਤੇ ਆਪਣੇ ਪ੍ਰਭੂ ਦਾ ਧਿਆਨ ਕਰਕੇ ਉਹ ਵਰਤ ਰੱਖਦੀਆਂ ਨੇ। ਤੇ ਉਸ ਤੋਂ ਬਾਅਦ ਸ਼ਾਮ ਨੂੰ ਕਥਾ ਸੁਣ ਕੇ, ਚੰਦਰਮਾ ਨੂੰ ਅਰਘ ਦੇ ਕੇ ਤੇ ਆਰਤੀ ਅਹ, ਕਰਕੇ, ਚੰਦਰਮਾ ਨੂੰ ਅਰਘ ਦੇ ਕੇ ਉਸ ਤੋਂ ਬਾਅਦ ਆਪਣਾ ਵਰਤ ਉਹ ਪੂਰਨ ਕਰਦੀਆਂ ਨੇ। ਤੇ ਨਵੇਂ ਕੱਪੜੇ, ਮੇਕਅਪ ਦਾ ਸਮਾਨ, ਨਵੀਆਂ ਚੂੜੀਆਂ, ਸੰਦੂਰ, ਮੰਗਲ ਸੂਤਰ, ਹਰ ਇੱਕ ਚੀਜ਼ ਨਵੀਂ ਲਈ ਜਾਂਦੀ ਹੈ ਤੇ ਸੋਲਾਂ ਸ਼ਿੰਗਾਰ ਕੀਤੇ ਜਾਂਦੇ ਨੇ ਇਹਦੇ ਵਿੱਚ। ਇਹ ਬਹੁਤ ਕਰਮਾਂ ਭਾਗਾਂ ਵਾਲੀਆਂ ਇਸਤਰੀਆਂ ਹੁੰਦੀਆਂ ਜਿਹੜੀਆਂ ਇਹ ਵਰਤ ਰੱਖ ਪਾਉਂਦੀਆਂ ਨੇ।